ਦੀ ਤਿਆਰੀ ਦੇ ਵਿੱਚ ਇਹ ਲੱਗਦੇ ਨੇ।
ਤੀਲਾ।
ਤਾਂ ਇਹ ਲਾਈਵ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਹੁਸ਼ਿਆਰਪੁਰ ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ। ਤੇ ਇੱਕ ਵਾਰ ਮੁੜ ਤੋਂ ਜਿਹੜਾ ਫਿਰ ਪਵਿੱਤਰਦੀਪ ਲੁਬਾਣਾ ਵੱਲੋਂ ਝਾੜੂ ਆ ਜਿਹੜਾ ਉਹ ਤੀਲਾ ਤੀਲਾ ਕੀਤਾ ਜਾ ਰਿਹਾ ਤੇ ਇੱਕ ਇੱਕ ਤੀਲ ਕੱਢ ਕੇ ਜਿਹੜੀ ਝਾੜੂ ਦੀ ਸਿੱਟੀ ਜਾ ਰਹੀ ਹੈ, ਜਿਸ ਤਰ੍ਹਾਂ ਦੇ ਹਾਲਾਤ ਵਾਰਡ ਨੰਬਰ ਸਤਾਈ ਦੇ ਵਿੱਚ ਹੋਏ ਸਨ, ਕਿਉਂਕਿ ਪਵਿੱਤਰਦੀਪ ਲੋਬਾਣਾ ਮੈਂ ਦੱਸ ਦਿਆਂ।
ਤੀਲਾ ਤੀਲਾ ਕਰਤਾ ਜੀ। ਆ ਆਕੜ, ਆ ਸਰੀਆ, ਆ ਮਾਵਾਂ ਤੇ ਪਰਸਨਲ ਟਿੱਪਣੀਆਂ। ਕੇਲਾ। ਸੋ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ, ਰੱਬ ਇਹਨਾਂ ਨੂੰ ਰੱਖੇ, ਆਪਣੀ ਹਾਰ ਤੇ ਫੋਕਸ ਕਰਨ ਵੀ ਤੁਸੀਂ ਕਿਸੇ ਨੂੰ ਪਰਸਨਲ ਬਾਰੇ ਨਹੀਂ ਬੋਲਣਾ।
ਦੀ ਤਿਆਰੀ ਦੇ ਵਿੱਚ ਇਹ ਲੱਗਦੇ ਨੇ।
ਤੀਲਾ।
ਤਾਂ ਇਹ ਲਾਈਵ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਹੁਸ਼ਿਆਰਪੁਰ ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ। ਤੇ ਇੱਕ ਵਾਰ ਮੁੜ ਤੋਂ ਜਿਹੜਾ ਫਿਰ ਪਵਿੱਤਰਦੀਪ ਲੁਬਾਣਾ ਵੱਲੋਂ ਝਾੜੂ ਆ ਜਿਹੜਾ ਉਹ ਤੀਲਾ ਤੀਲਾ ਕੀਤਾ ਜਾ ਰਿਹਾ ਤੇ ਇੱਕ ਇੱਕ ਤੀਲ ਕੱਢ ਕੇ ਜਿਹੜੀ ਝਾੜੂ ਦੀ ਸਿੱਟੀ ਜਾ ਰਹੀ ਹੈ, ਜਿਸ ਤਰ੍ਹਾਂ ਦੇ ਹਾਲਾਤ ਵਾਰਡ ਨੰਬਰ ਸਤਾਈ ਦੇ ਵਿੱਚ ਹੋਏ ਸਨ, ਕਿਉਂਕਿ ਪਵਿੱਤਰਦੀਪ ਲੋਬਾਣਾ ਮੈਂ ਦੱਸ ਦਿਆਂ।
ਤੀਲਾ ਤੀਲਾ ਕਰਤਾ ਜੀ। ਆ ਆਕੜ, ਆ ਸਰੀਆ, ਆ ਮਾਵਾਂ ਤੇ ਪਰਸਨਲ ਟਿੱਪਣੀਆਂ। ਕੇਲਾ। ਸੋ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ, ਰੱਬ ਇਹਨਾਂ ਨੂੰ ਰੱਖੇ, ਆਪਣੀ ਹਾਰ ਤੇ ਫੋਕਸ ਕਰਨ ਵੀ ਤੁਸੀਂ ਕਿਸੇ ਨੂੰ ਪਰਸਨਲ ਬਾਰੇ ਨਹੀਂ ਬੋਲਣਾ।